ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਪ੍ਰੀਤ ਕੌਰ, Noor by manpreet ਤੇ ਸਵਾਗਤ ਕਰਦੀ ਹਾਂ। ਸੋ ਆਸ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਭੈਣਾਂ ਦੀਆਂ ਬਹੁਤ ਜ਼ਿਆਦਾ ਰਿਕੁਆਇਰਮੈਂਟਸ ਦੀਆਂ ਬਰਬਰੀ ਦੇ ਪ੍ਰਿੰਟ ਨੂੰ ਲੈ ਕੇ ਆਪਾਂ ਜਿਹੜੀ ਸ਼ਾਰਟਸ ਦੇ ਵਿੱਚ ਵੀਡੀਓਜ਼ ਪਾਉਂਦੇ ਹੈਗੇ, ਬਰਬਰੀ ਦੇ ਨਵੇਂ ਨਵੇਂ ਪ੍ਰਿੰਟਸ ਆਉਂਦੇ ਰਹਿੰਦੇ ਨੇ ਕਿ ਤੁਸੀਂ ਇਹਨਾਂ ਪ੍ਰਿੰਟਸ ਦੇ ਵਿੱਚੋਂ ਬੁਕਿੰਗ ਹੈ ਜਿਹੜੀ ਸਾਨੂੰ ਦੇ ਸਕਦੇ ਹੋ, ਠੀਕ ਹੈ ਜੀ। ਤੇ ਜਿਹੜੇ ਬਰਬਰੀ ਦੇ ਪ੍ਰਿੰਟ ਨੇ, ਤੁਸੀਂ ਮੈਚਿੰਗ ਤੇ ਆਲ ਓਵਰ ਜਿਹੜੇ ਪੀਸ ਨੇ ਉਹ ਲੈ ਸਕਦੇ ਹੋ। ਸੇਮ ਐਜ਼ it ਜਿਵੇਂ ਮੈਂ ਵੇਅਰ ਕਰਿਆ, ਪ੍ਰੋਪਰ ਬਰਬਰੀ ਦਾ ਸੂਟ ਰਹਿਣ ਵਾਲਾ। ਤੁਸੀਂ ਕਿਸੇ ਫੈਬਰਿਕ, ਕਿਸੇ ਵੈਦਰ ਦੇ ਵਿੱਚ ਇਹਨੂੰ ਪਾ ਸਕਦੇ ਹੋ ਤੇ ਬਹੁਤ ਜ਼ਿਆਦਾ ਕੰਫਰਟੇਬਲ ਤੇ ਬਹੁਤ ਜ਼ਿਆਦਾ ਲਾਈਟ ਵੇਟ ਪੀਸ ਹੈਗਾ, ਠੀਕ ਹੈ ਜੀ। ਆਪਾਂ ਇਹਨੂੰ ਟੈਬੀ ਲਾਈਨਿੰਗ ਦੇ ਨਾਲ ਜਿਹੜਾ ਪੀਸ ਨੂੰ, ਦੁਪੱਟੇ ਨੂੰ ਕੈਰੀ ਕਰਿਆ ਹੈਗਾ, ਸੋ that ਜਿਹੜਾ ਇਹ ਪੀਸ ਆ ਕੈਰੀ ਕਰਨਾ ਵੀ ਥੋੜਾ ਈਜ਼ੀ ਰਹਿ ਜਾਂਦਾ ਹੈਗਾ। ਸੋ ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਦੇ ਵਿੱਚ, ਜਿਹੜਾ ਮਤਲਬ ਛੋਟੇ ਮੋਟੇ ਗੈਟ ਟੂਗੇਦਰ ਦੇ ਵਿੱਚ ਪੀਸ ਨੂੰ ਵੇਅਰ ਕਰ ਸਕਦੇ ਹੋ ਤੁਸੀਂ। ਜਿੱਦਾਂ ਮੈਂ ਇਹਦੇ ਨਾਲ ਪਲੇਨ ਦੁਪੱਟਾ ਲਿਆ, ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕੋਈ ਡਾਰਕ ਕਲਰ ਦਾ ਵੀ ਦੁਪੱਟਾ ਕਰਾ ਸਕਦੇ ਹੋ। ਸੋ ਜਿਹੜਾ ਪੀਸ ਆ ਤੁਹਾਡੇ ਅਕੋਰਡਿੰਗ ਹੈ, ਜਿਹੜਾ ਪੀਸ ਆ ਬਣ ਸਕਦਾ ਹੈਗਾ, ਠੀਕ ਹੈ ਜੀ। ਤੁਸੀਂ ਜਿਹੜੇ ਨੰਬਰ ਨੇਗੇ ਚੱਲ ਰਹੇ ਨੇ, ਨੰਬਰਾਂ ਤੇ ਤੁਸੀਂ ਬੁਕਿੰਗ ਹੈ ਜਿਹੜੀ ਸਾਨੂੰ ਦੇ ਸਕਦੇ ਹੋ। ਤੇ ਵੀਡੀਓ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਹੈਂਡ ਵਰਕ ਦੇ ਪੀਸ ਨੇਗੇ। ਤੁਸੀਂ ਵੀ ਵੀਡੀਓ ਨੂੰ ਪ੍ਰੋਪਰ ਵਾਚ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੀ ਸਾਡੀ ਕਲੈਕਸ਼ਨ ਆ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਤੇ ਜਿਹੜੀ ਵੀਡੀਓ ਆ ਪਲੀਜ਼ ਸਾਰਿਆਂ ਨੂੰ ਸ਼ੇਅਰ ਜਰੂਰ ਕਰਿਓ। ਤੇ ਆਜੋ ਵੀਡੀਓ ਨੂੰ ਆਪਾਂ ਕੰਟੀਨਿਊ ਕਰਦੇ ਹਾਂ। Thank you. ਇਸ ਤੋਂ ਬਾਅਦ ਆਪਣਾ ਲਹਿੰਗਾ, ਠੀਕ ਹੈ ਜੀ। ਇਹ ਇਹ ਆਪਾਂ ਨੇ ਬਣਾਇਆ, ਖਾਦੀ ਤੇ ਬਣਾਇਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦੀ ਚੋਲੀ ਆ ਜਿਹੜੀ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਸਾਰਾ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਠੀਕ ਹੈ ਜੀ। ਐਂਟੀਕ ਪਲੱਸ ਗੋਲਡਨ ਕਲਰ ਦੇ ਨਾਲ ਆਪਾਂ ਮਿਕਸ ਮੈਚ ਦੇ ਵਿੱਚ ਇਹ ਕੰਮ ਕਰਿਆ। ਸਾਰੇ ਨੈਕ ਲਾਈਨ ਤੇ ਪਰਲ ਵਰਕ ਕਰਿਆ, ਠੀਕ ਹੈ ਸਾਰਾ। ਤੇ ਇਹਦੀਆਂ ਬਾਹਾਂ ਤੇ ਇਦਾਂ ਆਊਗਾ ਹੈਵੀ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਪੀਸ ਨੂੰ, ਠੀਕ ਹੈ ਜੀ। ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਆਪਾਂ ਨੇ ਪੀਸ ਨੂੰ, ਇਹਨੂੰ ਤੁਸੀਂ ਫਿਨਿਸ਼ਿੰਗਾਂ ਨੇ ਜਿਹੜੀਆਂ ਆਪਣੇ ਹਿਸਾਬ ਨਾਲ ਕਰਵਾ ਵੀ ਸਕਦੇ ਹੋ, ਸਕਿਪ ਵੀ ਕਰਵਾ ਸਕਦੇ ਹੋ। ਪਲੱਸ ਜਿਹੜੀ ਭੈਣ ਨੇ ਲਹਿੰਗਾ ਬਣਵਾਇਆ ਹੈਗਾ, ਉਹਨਾਂ ਨੇ ਬਿਨਾਂ can can ਤੋਂ ਲਹਿੰਗਾ ਬਣਵਾਇਆ। ਤੇ ਫਲੇਅਰ ਚੈੱਕ ਕਰ ਸਕਦੇ ਹੋ ਤੁਸੀਂ ਲਹਿੰਗੇ ਦਾ। ਇਹ ਸਿੰਗਲ ਫਲੇਅਰ ਹੈ, ਤੁਸੀਂ ਫਲੇਅਰ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਹੈਵੀ ਫਲੇਅਰ ਬਣਿਆ ਹੋਇਆ ਇਹਦਾ ਪੀਸ ਦਾ, ਠੀਕ ਹੈ ਜੀ। ਆਹ ਹੈਗਾ ਫਲੇਅਰ ਇਹਦਾ, ਪ੍ਰੋਪਰ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ। ਘੇਰਾ ਚੈੱਕ ਕਰ ਸਕਦੇ ਹੋ ਤੁਸੀਂ ਸਭ ਤੋਂ ਪਹਿਲਾਂ ਕਿੰਨੀ ਜ਼ਿਆਦਾ ਵਰਕ 'ਚ ਸ਼ਾਈਨ ਆ, ਠੀਕ ਹੈ ਜੀ। ਐਂਟੀਕ ਤੇ ਗੋਲਡਨ ਕਲਰ ਦੇ ਕੰਬੀਨੇਸ਼ਨ ਦੇ ਵਿੱਚ ਆਪਾਂ ਪੀਸ ਨੂੰ ਰੈਡੀ ਕਰਿਆ ਹੈਗਾ। ਸਾਰਾ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ ਹੈਗਾ। ਫਰੰਟ ਬੈਕ ਸੇਮ ਰਹੂਗੀ, ਠੀਕ ਹੈ ਜੀ। ਤੁਸੀਂ ਇਹਨੂੰ can can ਵੀ ਲਗਾ ਸਕਦੇ ਹੋ, ਇਦਾਂ ਐਜ਼ it ਵੀ ਲੈ ਸਕਦੇ ਹੋ, ਠੀਕ ਹੈ ਜੀ। ਖਾਦੀ ਤੇ ਬਣਿਆ ਹੋਇਆ ਪੀਸ ਹੈਗਾ ਇਹ। ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਇਹ ਜਿਹੜਾ ਪੀਸ ਹੈਗਾ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲੁੱਕ ਚੈੱਕ ਕਰ ਸਕਦੇ ਹੋ ਤੁਸੀਂ ਵਰਕ ਦੀ, ਠੀਕ ਹੈ ਜੀ। ਇਹ ਹੈਗਾ ਪੀਸ ਆਪਣਾ। ਇਹ ਹੈਗਾ ਪੀਸ ਚੋਲੀ, ਪਲੱਸ ਇਹਦੇ ਨਾਲ ਜਿਹੜਾ ਆਪਾਂ ਨੇ ਦੁਪੱਟਾ ਰੱਖਿਆ ਹੈਗਾ, ਤੇ ਪਲੇਨ ਦੁਪੱਟਾ ਰੱਖਿਆ ਆਪਾਂ ਨੇ, ਦੁਪੱਟਾ ਔਰਗੈਂਜ਼ਾ ਦਾ ਰੱਖਿਆ ਔਰ ਸਾਰੇ ਔਰਗੈਂਜ਼ਾ ਦੁਪੱਟੇ ਦੇ ਵਿੱਚ ਇਦਾਂ ਇਦਾਂ ਬੂਟੀ ਹੈਗੀ ਤੇ ਪਲੱਸ ਲੇਸ ਦੀ ਡਿਟੇਲਿੰਗ ਦਿੱਤੀ ਆਪਾਂ ਨੇ, ਠੀਕ ਹੈ। ਸੋ ਇਹ ਜਿਹੜਾ ਲਹਿੰਗਾ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਤੇ ਬਹੁਤ ਸੋਹਣੇ ਰੇਂਜ ਦੇ ਵਿੱਚ ਇਹ ਜਿਹੜਾ ਲਹਿੰਗਾ ਉਹ ਬਣ ਕੇ ਤਿਆਰ ਹੋਇਆ। ਤੁਸੀਂ ਵੀ ਇਹ ਲਹਿੰਗੇ ਨੂੰ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਰਹਿਣ ਵਾਲਾ ਮਹਿਰੂਨ ਕਲਰ ਦੀ ਸ਼ਰਟ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਦਬਕੇ ਦਾ ਹੀ ਸਾਰਾ ਵਰਕ ਰਹਿਣ ਵਾਲਾ, ਹੈਂਡ ਵਰਕ ਦਾ ਪੀਸ ਆ। ਕਾਲਰ ਨੈਕ ਤੁਸੀਂ ਲਵਾ ਸਕਦੇ ਹੋ, ਸਕਿਪ ਵੀ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਹੈ ਜਿਹੜੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਪਲੱਸ ਇਹਦੇ ਆਮਾ ਬਾਹਾਂ ਦਾ ਡਿਜ਼ਾਈਨ ਜਿਹੜਾ ਕੁਛ ਇਦਾਂ ਦਾ ਰਹਿਣ ਵਾਲਾ ਤੇ ਹੈਂਡ ਵਰਕ ਦਾ ਤੁਸੀਂ ਗ੍ਰੇਸ ਚੈੱਕ ਕਰ ਸਕਦੇ ਹੋ। ਸਾਰੇ ਸੈਂਟਰ ਦੇ ਵਿੱਚ ਰਹਿਣ ਵਾਲਾ ਛੋਟਾ ਛੋਟਾ ਵਰਕ, ਠੀਕ ਹੈ ਜੀ। ਸੇਮ ਐਜ਼ it ਬਾਜੂ, ਪਲੱਸ ਇਹਦਾ ਘੇਰਾ, ਠੀਕ ਹੈ ਜੀ। ਸਾਰੇ ਜਿਹੜੇ ਸਾਡੇ ਪਿਛਲੇ ਅਸੀਂ ਚਾਕ ਘੇਰੇ ਵਾਲੇ ਡਿਜ਼ਾਈਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਸੋ ਰਿਪੀਟ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਸੋ ਆਪਾਂ ਜਿਹੜਾ ਇੱਕ ਨਵੀਂ ਸ਼ਰਟ ਆ ਜਿਹੜੀ ਉਹ ਰੈਡੀ ਕਰੀ ਹੈ ਹੈਂਡ ਵਰਕ ਦੇ ਵਿੱਚ, ਤੇ ਤੁਸੀਂ ਇਹ ਜਿਹੜਾ ਪੀਸ ਹੈਗਾ ਉਹ ਬਣਵਾ ਸਕਦੇ ਹੋ। ਫੁੱਲ ਹੈਵੀ ਪੀਸ ਹੈਗਾ, ਠੀਕ ਹੈ ਜੀ। ਮੇਨ ਸਭ ਤੋਂ ਘੱਟ ਆਪਾਂ ਚਾਕਾਂ ਦਾ ਕੰਮ ਰੱਖ ਕੇ ਘੇਰੇ ਦਾ ਜ਼ਿਆਦਾ ਕੰਮ ਰੱਖਿਆ, ਠੀਕ ਹੈ ਜੀ, ਜਿਹੜੀ ਸੂਟ ਦੀ ਪੂਰੀ ਹੈਵੀ ਲੁੱਕ ਆਉਂਦੀ ਹੈ, ਠੀਕ ਹੈ ਜੀ। ਇਹਦਾ ਸਾਰਾ ਓਵਰਆਲ ਕੰਮ ਹੈਗਾ, ਚਾਕ, ਘੇਰਾ, ਗਲਾ, ਬਾਹਾਂ। ਤੁਸੀਂ ਇਹ ਸੂਟ ਨੂੰ ਕਿਸੇ ਵੀ ਫੰਕਸ਼ਨ ਦੇ ਉੱਤੇ ਵੇਅਰ ਕਰ ਸਕਦੇ ਹੋ ਤੇ ਕਿਸੇ ਵੀ ਕਲਰ ਦੇ ਉੱਤੇ ਲੈ ਸਕਦੇ ਹੋ। ਇਹ ਆਪਾਂ ਨੇ ਮਹਿਰੂਨ ਕਲਰ ਦੇ ਵਿੱਚ ਬਣਾਇਆ ਹੈਗਾ ਤੇ ਇਹ ਇਕੱਲੀ ਸ਼ਰਟ ਰੈਡੀ ਕਰੀਏ। ਤੁਸੀਂ ਆਪਾਂ ਇਹਦੇ ਨਾਲ ਬਾਟਮ ਸਲਵਾ ਬਾਟਮ ਜਿਹੜੀ ਬਨਾਰਸੀ ਨਾਲ ਵੀ ਲਵਾ ਸਕਦੇ ਹੋ ਤੇ ਪਲੇਨ ਐਜ਼ it ਵੀ ਲੈ ਸਕਦੇ ਹੋ। ਸੋ ਇਹ ਜਿਹੜੀ ਸੂਟ ਦੀ ਬੁਕਿੰਗ ਹੈ ਤੁਸੀਂ ਸਾਨੂੰ ਕਿਸੇ ਵੀ ਕਲਰ ਉੱਤੇ ਦੇ ਸਕਦੇ ਹੋ ਤੇ ਪਤਾ ਹੀ ਹੈ ਤੁਹਾਨੂੰ ਵੀ ਪ੍ਰਾਈਸ ਆਪਣੇ ਬਹੁਤ ਜ਼ਿਆਦਾ ਅਫੋਰਡੇਬਲ ਹੁੰਦੇ ਨੇ। ਸੋ ਤੁਸੀਂ ਇਹ ਜਿਹੜੇ ਪੀਸ ਜਿਹੜੇ ਤੁਸੀਂ ਆਪਣੇ ਸੂਟ ਨੇਗੇ ਉਹ ਸਾਡੇ ਤੋਂ ਬਣਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਬਹੁਤ ਸੋਹਣਾ ਜਿਹਾ ਹੈਵੀ ਹੈਂਡ ਵਰਕ ਦਾ ਜਿਹੜਾ ਅਗਲਾ ਪੀਸ ਆ, ਰਾਣੀ ਕਲਰ ਦੇ ਉੱਤੇ ਬਟਰ ਸਿਲਕ ਦੇ ਉੱਤੇ ਆਪਾਂ ਜਿਹੜਾ ਪੀਸ ਆ ਬਣਾਇਆ ਹੈਗਾ ਤੇ ਇਹ ਮਾਡਲ ਵਾਲਾ ਪੀਸ ਹੈਗਾ, ਠੀਕ ਹੈ ਜੀ। ਤੇ ਰੇਂਜ ਵੀ ਬਹੁਤ ਜ਼ਿਆਦਾ ਸੋਹਣੀ, ਠੀਕ ਹੈ। ਸਭ ਤੋਂ ਪਹਿਲਾਂ ਇਹਦੇ ਨਾਲ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਇਹਦਾ ਜਿਹੜਾ ਵਰਕ ਦਾ ਸਟਾਈਲ ਹੈ ਸ਼ਰਟ ਦਾ, ਉਹ ਬਹੁਤ ਜ਼ਿਆਦਾ ਡਿਫਰੈਂਟ ਤੇ ਕਲਾਸਿਕ ਜਿਹਾ ਰਹਿਣ ਵਾਲਾ ਹੈਗਾ, ਠੀਕ ਹੈ ਜੀ। ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੋ ਪਹਿਲਾਂ ਤਾਂ ਸ਼ਰਟ ਦੀ ਲੁੱਕ, ਠੀਕ ਹੈ ਜੀ। ਜਿਹੜਾ ਬਾਹਾਂ ਤੇ ਵਰਕ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਤੇ ਹੈਵੀ ਹੈਵੀ ਆ ਸਾਰਾ ਸਿਤਾਰੇ ਨਾਲ ਵਰਕ ਆ ਜਿਹੜਾ ਆਪਾਂ ਰੈਡੀ ਕਰਿਆ ਹੋਇਆ ਪੀਸ ਹੈਗਾ, ਠੀਕ ਹੈ ਜੀ। ਪ੍ਰੋਪਰ ਜਿਹੜਾ ਪੀਸ ਆ ਸਾਰੇ ਲਿਸ਼ਕੋ ਲਿਸ਼ਕੋ ਕਰਦਾ ਪੀਸ ਹੈਗਾ ਤੇ ਸਾਰੇ ਵਿੱਚ ਇਦਾਂ ਬੂਟੀ, ਬਾਹਾਂ 'ਚ ਸੰਘਣੀ ਤੇ ਘੇਰੇ 'ਚ ਵਿਰਲੀ ਵਿਰਲੀ ਬੂਟੀ ਪਾਈ ਆਪਾਂ ਨੇ। ਡਿਫਰੈਂਟ ਸਟਾਈਲ ਦਾ ਰਹਿਣ ਵਾਲਾ ਇਹਦੇ ਨਾਲ ਪਲਾਜ਼ੋ, ਠੀਕ ਹੈ ਜੀ। ਦੇਖੋ ਪਲਾਜ਼ੋ ਦੀ, ਠੀਕ ਹੈ ਜੀ, ਕਿੰਨਾ ਜ਼ਿਆਦਾ ਸੋਹਣਾ ਜਿਹੜਾ ਪੀਸ ਆ ਉਹ ਬਣ ਕੇ ਰੈਡੀ ਹੋਇਆ ਇਹ, ਠੀਕ ਹੈ ਜੀ। ਪ੍ਰੋਪਰ ਇਹ ਜਿਹੜਾ ਮਤਲਬ ਜ਼ਿਆਦਾ ਨਾ ਤਾਂ ਖੁੱਲਾ ਨਾ ਬੜਾ ਟਾਈਟ ਵਾਲਾ ਜਿਹੜਾ ਪਲਾਜ਼ੋ ਹੁੰਦਾਗਾ, ਉਹ ਵਾਲਾ ਗਾ ਪਲਾਜ਼ੋ ਹੈਗਾ ਤੇ ਇਹਦੇ ਨਾਲ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖ ਕੇ, ਠੀਕ ਹੈ ਜੀ, ਸਾਰੇ ਦੁਪੱਟੇ 'ਚ ਇੱਦਾਂ ਇੱਦਾਂ ਬੂਟੀ ਪਾ ਕੇ ਤੇ ਇਹਨੂੰ ਫੋਰ ਸਾਈਡ ਆਪਾਂ ਨੇ ਇੱਦਾਂ ਲੇਸ ਦਿੱਤੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਇਹ ਹੈਗਾ ਪੂਰਾ ਸੂਟ, ਡਿਜ਼ਾਈਨਰ ਜਿਹਾ ਸੂਟ ਆ, ਬਹੁਤ ਸੋਹਣਾ ਰਾਣੀ ਕਲਰ ਦਾ ਕੰਬੀਨੇਸ਼ਨ ਆ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਨੂੰ ਬਾਈ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈ ਜਿਹੜਾ ਬਹੁਤ ਸੋਹਣਾ ਜਿਹਾ ਪਰਪਲ ਕਲਰ ਤੇ ਬਣਿਆ, ਜਿਹੜਾ ਪਰਪਲ ਕਲਰ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਆ ਤੇ ਆਪਾਂ ਨੇ ਬਹੁਤ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਕ੍ਰੀਏਟ ਕਰਿਆ ਹੈਂਡ ਪਲੱਸ ਮਸ਼ੀਨ ਦੇ ਵਿੱਚ ਤੇ ਪ੍ਰਾਈਸ ਹੈ ਜਿਹੜਾ ਜੈਨੂਅਨ ਰਹਿਣ ਵਾਲਾ ਗਾ। ਤੇ ਇਹਦੇ ਨਾਲ ਦੁਪੱਟਾ ਪਿਓਰ ਔਰਗੈਂਜ਼ਾ ਤੇ ਦੁਪੱਟੇ ਤੇ ਸਾਰੇ ਤੇ ਕੱਟ ਵਰਕ, ਸੈਂਟਰ ਦੇ ਵਿੱਚ ਸਾਰੇ ਤੇ ਇਦਾਂ ਬੂਟੀ ਆਊਗੀ, ਠੀਕ ਹੈ ਜੀ। ਇਹ ਹੈਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਮੈਂ ਤੁਹਾਨੂੰ ਪੂਰੇ ਸੂਟ ਦੀ ਲੁੱਕ ਚੈੱਕ ਕਰਾਉਣੀ ਹੈ। ਹਾਂਜੀ, ਤੇ ਇਹ ਹੈਗਾ ਪ੍ਰੋਪਰ ਸੂਟ ਦੀ ਲੁੱਕ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆ ਜਾਂਦੇ ਇਹਦੇ ਬਾਹਾਂ ਤੇ। ਇਹਦਾ ਬਾਹਾਂ ਦਾ ਜਿਹੜਾ ਕੰਮ ਆ, ਬਹੁਤ ਜ਼ਿਆਦਾ ਹੈਵੀ ਪੀਸ ਹੈ ਜਿਹੜਾ ਉਹ ਰਹਿਣ ਵਾਲਾ ਗਾ, ਠੀਕ ਹੈ ਜੀ। ਸਾਰੇ ਦੇ ਫਰੰਟ ਬੈਕ ਤੇ ਇਦਾਂ ਵਰਕ ਆਊਗਾ, ਠੀਕ ਹੈ ਜੀ, ਸਾਰਾ ਉੱਪਰ ਤੱਕ ਇਦਾਂ, ਠੀਕ ਹੈ ਜੀ। ਦੇਖੋ, ਸਾਰਾ ਹੈਂਡ ਪਲੱਸ ਮਸ਼ੀਨ ਦਾ ਕੰਮ ਆ, ਬਹੁਤ ਸੋਹਣਾ ਜਿਹਾ ਪੀਸ ਹੈਗਾ। ਨੈਕ ਲਾਈਨ ਤੇ ਇਦਾਂ ਕੰਮ ਤੇ ਸਾਰੇ ਸਾਈਡ ਇਦਾਂ ਇਦਾਂ ਕੰਮ ਆਊਗਾ, ਠੀਕ ਹੈ ਜੀ। ਘੇਰੇ ਤੱਕ ਇਦਾਂ ਸਾਰਾ ਨੀਚੇ ਤੋਂ ਲੈ ਕੇ ਮੋਢੇ ਤੱਕ ਉੱਪਰ ਤੇ ਦੋਨੋਂ ਸਾਈਡ ਇਦਾਂ ਕੰਮ ਆਊਗਾ, ਠੀਕ ਹੈ ਜੀ। ਹੈਵੀ ਪੀਸ ਆ, ਸੈਂਟਰ ਦੇ ਵਿੱਚ ਸਾਰਾ ਖਾਲੀ ਨਹੀਂ ਹੈਗਾ, ਠੀਕ ਹੈ। ਸੈਂਟਰ ਦੇ ਵਿੱਚ ਹਲਕਾ ਹਲਕਾ ਵਰਕ ਕਰਕੇ ਆਊਟਲਾਈਨ ਕਰੀ ਹੋਈ ਹੈ, ਠੀਕ ਹੈ ਜੀ ਸਾਰੇ ਤੇ। ਇਹ ਹੈਗਾ ਸ਼ਰਟ, ਠੀਕ ਹੈ ਜੀ। ਸੇਮ ਐਜ਼ it ਇਹਦੇ ਨਾਲ ਆਏਗੀ ਬਾਟਮ। ਬਾਟਮ ਵੀ ਸਟ੍ਰੇਟ ਸਲਵਾਰ ਰਹਿਣ ਵਾਲੀ ਆ ਤੇ ਸਲਵਾਰ ਵੀ ਤੁਸੀਂ ਵਰਕ ਚੈੱਕ ਕਰੋ, ਕਿੰਨਾ ਜ਼ਿਆਦਾ ਹੈਵੀ ਪੀਸ ਹੈਗਾ, ਠੀਕ ਹੈ ਜੀ। ਦੇਖੋ ਵਰਕ। ਸਭ ਤੋਂ ਪਹਿਲਾਂ ਤਾਂ ਜਿਹੜਾ ਪੀਸ ਹੈਗਾ, ਇਹ ਸਟ੍ਰੇਟ ਸਲਵਾਰ ਹੈਗੀ ਤੇ ਸਲਵਾਰ ਦੇ ਉੱਤੇ ਇਦਾਂ ਵਰਕ ਆਊਗਾ, ਠੀਕ ਹੈ ਜੀ। ਕਾਫੀ ਲੰਬਾ ਵਰਕ ਜਾ ਰਿਹਾ ਹੈਗਾ ਇਹ, ਠੀਕ ਹੈ ਜੀ। ਇਦਾਂ ਦੇ ਸਲਵਾਰ ਤੇ ਜਿਵੇਂ ਬਾਹਾਂ ਤੇ ਕੰਮ ਆਗਾ, ਠੀਕ ਹੈ, ਸਾਰਾ ਸੇਮ ਐਜ਼ it salwar ਤੇ ਵੀ ਕਾਫੀ ਹੈਵੀ ਪੀਸ ਆ ਜਿਹੜਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਆ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਹੈਗੀ ਹੈ ਇਹਦੀ ਸਲਵਾਰ। ਹਾਂਜੀ, ਇਹ ਹੈਗੀ ਇਹਦੇ ਨਾਲ ਸਲਵਾਰ ਤੇ ਇਹਦੇ ਨਾਲ ਰਹਿਣ ਵਾਲਾ ਇਦਾਂ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਤੇ ਆਪਾਂ ਨੇ ਡਬਲ ਕਟਾਮ ਕਰੇ ਤੇ ਸੈਂਟਰ ਦੇ ਵਿੱਚ ਇਦਾਂ ਬੂਟੀ ਆ ਗਈ, ਠੀਕ ਹੈ, ਸਾਰੇ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਜਿਹੜਾ ਪੀਸ ਆ ਉਹ ਆਪਾਂ ਰੈਡੀ ਕਰਿਆ ਹੈਗਾ ਪਰਪਲ ਕਲਰ ਤੇ। ਤੁਸੀਂ ਐਨੀ ਕਲਰ ਤੇ ਜਿਹੜਾ ਪੀਸ ਨੂੰ ਆ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਤੁਹਾਨੂੰ ਮੈਂ ਪੂਰੇ ਇੱਕ ਹੋਰ ਲਹਿੰਗੇ ਦੀ ਜਿਹੜੀ ਫੋਟੋ ਆ ਦਿਖਾ ਰਹੀ ਹਾਂ, ਵੀਡੀਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਪ੍ਰੋਪਰ ਲਹਿੰਗਾ ਆਪਣਾ, ਠੀਕ ਹੈ ਜੀ। ਤੇ ਇਹਨੂੰ ਆਪਾਂ ਜੇ ਤੁਸੀਂ ਇਦਾਂ ਦੇਖੋਗੇ ਤਾਂ ਤੁਹਾਨੂੰ ਬਿਲਕੁਲ ਰਿਅਲਾਈਜ਼ ਨਹੀਂ ਹੋਣਾ ਵੀ ਇਹ ਪੀਸ ਆ ਜਿਹੜਾ ਕਿਸ ਵਰਕ ਦੇ ਵਿੱਚ ਬਣਿਆ ਹੋਇਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਡਿਟੇਲਿੰਗ ਚੈੱਕ ਕਰਵਾਵਾਂ ਤਾਂ ਤੁਹਾਨੂੰ, ਠੀਕ ਹੈ ਜੀ। ਇਹਦੀ ਬਹੁਤ ਸੋਹਣੀ ਜੀ ਆਪਾਂ ਹੈਂਡ ਵਰਕ ਦੇ ਵਿੱਚ ਆਪਾਂ ਨੇ ਪੀਸ ਜਿਹੜਾ ਬਣਾਇਆ, ਚੋਲੀ ਹੈ, ਠੀਕ ਹੈ ਜੀ। ਵਿਦਆਊਟ ਸਲੀਵ ਹੈ ਜਿਹੜੀ ਇਹ ਚੋਲੀ ਬਣੀ ਹੈਗੀ ਤੇ ਸਾਰਾ ਹੈਂਡ ਵਰਕ ਦਾ ਪੀਸ ਆ। ਦੁਪੱਟਾ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਮਸ਼ੀਨੀ ਵਿੱਚ ਇੰਨਾ ਹੈਵੀ ਪੀਸ ਰਹਿਣ ਵਾਲਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਇਦਾਂ ਆਊਗਾ ਜਾਲ, ਠੀਕ ਹੈ ਜੀ। ਤੇ ਇਹਦੇ ਇਦਾਂ ਕਮਰ ਤੇ ਸਾਰੀ ਹੈਗੀ ਹੈ ਫਿਰ ਪਫ ਦੀ ਕਢਾਈ, ਠੀਕ ਹੈ ਜੀ। ਸਾਰੀ ਮਸ਼ੀਨੀ ਕਢਾਈ ਪਲੱਸ ਹੈਂਡ ਵਰਕ ਦਾ ਮਿਕਸ ਮੈਚ ਪੀਸ ਆ, ਠੀਕ ਹੈ ਜੀ ਇਹ। ਤੇ ਇਹ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਰਾ ਮਸ਼ੀਨੀ ਦੇ ਵਿੱਚ ਸ਼ੀਸ਼ਾ ਲਾ ਕੇ ਪਲੱਸ ਹੈਂਡ ਟੱਚ ਦਿੱਤਾ ਹੋਇਆ ਇਹਨੂੰ। ਦੇਖੋ, ਸਾਰਾ ਹੈਂਡ ਟੱਚ ਦਾ ਕੰਮ ਆ ਇਹ ਜਿਹੜਾ ਪੀਸ ਆ ਜਿਹੜਾ ਪਾਇਆ ਵੀ ਤੁਹਾਡੇ ਵਧੀਆ ਲੱਗੇ, ਠੀਕ ਹੈ ਜੀ। ਤੇ ਰੇਂਜ ਵੀ ਜਿਹੜੀ ਬਹੁਤ ਨਾਰਮਲ ਆ, ਜਿੰਨੇ ਰੇਂਜ ਦੇ ਵਿੱਚ ਆਪਣੇ ਸੂਟ ਰੈਡੀ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਆਪਾਂ ਲਹਿੰਗਾ ਰੈਡੀ ਕਰਿਆ ਹੋਇਆ ਹੈਗਾ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਪਿਆਰਾ ਜਿਹੜਾ ਪੀਸ ਆ ਉਹ ਬਣਿਆ ਹੋਇਆ ਹੈਗਾ ਪੀਸ ਹੈਗਾ, ਠੀਕ ਹੈ ਜੀ ਇਹ। ਤੇ ਇਹਨੂੰ ਕਿਸੇ ਵੀ ਕਲਰ 'ਚ ਬਣਾ ਸਕਦੇ ਹੋ ਤੁਸੀਂ। ਆਪਾਂ ਇਹ ਬਲੈਕ ਕਲਰ 'ਚ ਬਣਾਇਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਜਿਹੜਾ ਪੀਸ ਆ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਪੀਸ ਆ ਰੈਡੀ ਹੋ ਕੇ ਗਿਆ ਆਪਣੇ ਕੋਲੋਂ। ਤੁਸੀਂ ਜਿਹੜਾ ਪੀਸ ਆ ਇਹ ਆਪਣੇ ਕੋਲ ਬਣਵਾ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਹੈ ਜਿਹੜਾ ਫੁੱਲ ਪਿਓਰ ਆਪਣੇ ਕਰੇਪ ਤੇ ਬਣਾਇਆ ਹੋਇਆ, ਠੀਕ ਹੈ ਜੀ। ਜਿਹੜਾ ਪੀਸ ਕਹਾਂਗੇ ਆਪਾਂ ਨੂੰ ਤੁਹਾਨੂੰ ਸੇਮ ਹੀ ਮਿਲੂਗਾ, ਠੀਕ ਹੈ ਜੀ। ਇਹਦੇ ਵਿੱਚ ਭੈਣ ਨੇ ਜਿਹੜਾ ਕਸਟਮਾਈਜ਼ ਕਰਵਾਇਆ ਪੀਸ, ਉਹਨਾਂ ਦੀ ਸੇਮ ਕਲਰ ਕੋਡ ਉਹਨਾਂ ਨੇ ਦੱਸਿਆ ਸੀ, ਸੋ ਆਪਾਂ ਕਲਰ ਅਕੋਰਡਿੰਗ ਤੇ ਉਹ ਜਿਹੜਾ ਪੀਸ ਆ ਰੈਡੀ ਕਰਿਆਗਾ ਤੇ ਤੁਸੀਂ ਪੀਸ ਦੀ ਪ੍ਰੋਪਰ ਲੁੱਕ ਚੈੱਕ ਕਰ ਸਕਦੇ ਹੋ। ਹਾਂਜੀ, ਤੇ ਮੈਂ ਹੁਣ ਇਹ ਤੁਹਾਨੂੰ ਸੂਟ ਦੀ ਪ੍ਰੋਪਰ ਲੁੱਕ ਚੈੱਕ ਕਰਾਉਣੀ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਪੀਸ ਦੀ ਜਿਹੜੀ ਬਣਤਰ ਆ ਦੇਖ ਚੁੱਕੇ ਹੋ, ਕਿੱਦਾਂ ਕੁ ਦਾ ਜਿਹੜਾ ਪੀਸ ਆ। ਵੈਸੇ ਇਹਦੇ ਵਿੱਚ ਪੀਸ ਆ ਜਿਹੜਾ ਕਲਰ ਫਰੋਜ਼ੀ ਫਰੋਜ਼ੀ ਜਿਹਾ ਆ ਰਿਹਾ, ਬਟ ਬਹੁਤ ਸੋਹਣਾ ਜਿਹਾ ਇਹ ਕਲਰ ਆ ਜਿਹੜਾ ਗ੍ਰੀਨਿਸ਼ ਟੋਨ ਤੇ ਹੈ। ਸਭ ਤੋਂ ਪਹਿਲਾਂ ਤਾਂ ਜੇ ਅੱਜ ਆਪਾਂ ਇਹਦੀ ਬਾਂਹ ਦਾ ਕੰਮ ਦੇਖੋ ਤੁਸੀਂ, ਸਭ ਤੋਂ ਪਹਿਲਾਂ ਕਿੰਨਾ ਜ਼ਿਆਦਾ ਸੋਹਣਾ ਕਰਿਆ ਕੰਮ, ਠੀਕ ਹੈ ਜੀ। ਭੈਣ ਨੇ ਗੋਲਡਨ ਕਲਰ ਦੀ ਫਿਨਿਸ਼ਿੰਗ ਨਹੀਂ ਕਰਾਈ ਹੈਗੀ ਉਹਨਾਂ ਨੇ, ਠੀਕ ਹੈ ਜੀ। ਤੇ ਆਪਾਂ ਸਟਨ ਦੀ ਫਿਨਿਸ਼ਿੰਗ ਹੈ ਜਿਹੜੀ ਕਰੀ ਹੈਗੀ, ਤੇ ਉਹ ਕਹਿੰਦੇ ਮੈਨੂੰ ਗੋਲਡਨ ਫਿਨਿਸ਼ਿੰਗ ਸੋਹਣੀ ਨਹੀਂ ਲੱਗਦੀ, ਸੋ ਉਹਨਾਂ ਨੇ ਆਹ ਵਾਲੀ ਫਿਨਿਸ਼ਿੰਗ ਕਰਵਾਈ ਹੈ। ਤੇ ਇਹਦੇ ਨਾਲ ਆਪਾਂ ਨੇ ਕਾਲਰ, ਫੁੱਲ ਕਾਲਰ ਆ ਜਿਹੜਾ ਰੱਖਿਆ ਹੈਗਾ ਤੇ ਉਹਦੇ ਤੇ ਆਹ ਵਾਲੇ ਬਟਨ ਲਾਏ ਨੇ ਸੇਮ, ਠੀਕ ਹੈ ਜੀ। ਜਿਹੜਾ ਇੱਥੇ ਕਲਰ ਲੱਗਿਆ ਉਹੀ ਸੇਮ ਦਾ ਆਪਾਂ ਕਰਵਾਇਆ ਹੈਗਾ। ਤੇ ਇਦਾਂ ਦੇ ਜਿਹੜਾ ਵਰਕ ਆ ਇੱਥੋਂ ਸਟਾਰਟ ਹੋਊਗਾ, ਠੀਕ ਹੈ ਜੀ, ਦੋਨੋਂ ਸਾਈਡ ਤੇ ਨੈਕ ਲਾਈਨ ਪਲੱਸ ਇਹਦੇ ਦੋਨੋਂ ਕਲੀਆਂ ਤੇ ਇਦਾਂ। ਇਹ ਹੈਗੀ ਆ ਏ ਸ਼ੇਪ ਦੀ ਸ਼ਰਟ ਆ, ਠੀਕ ਹੈ ਜੀ। ਤੇ ਵੱਡਾ ਘੇਰਾ ਬਣਾਇਆ ਭੈਣ ਨੇ ਤੇ ਇਹ ਹੈਗੀ ਆ ਪ੍ਰੋਪਰ ਇਹਦੀ ਸ਼ਰਟ ਤੇ ਨਾਲ ਇਹਦੇ ਹੈਗੀ ਆ ਪਾਕਿਸਤਾਨੀ ਸਲਵਾਰ, ਠੀਕ ਹੈ ਜੀ। ਮੈਂ ਤੁਹਾਨੂੰ ਸਲਵਾਰ ਦੀ ਵੀ ਲੁੱਕ ਚੈੱਕ ਕਰਵਾਵਾਂ। ਇਹ ਹੈਗੀ ਆ ਪਾਕਿਸਤਾਨੀ ਸਲਵਾਰ। ਸਲਵਾਰ ਦੇ ਉੱਤੇ ਵੀ ਇਦਾਂ ਕੰਮ ਆਊਗਾ, ਠੀਕ ਹੈ ਜੀ, ਸਾਰੇ ਦੇ ਦਬਕੇ ਦਾ ਤੇ ਥ੍ਰੈਡ ਦਾ ਕੰਮ, ਤੇ ਦੋਨੋਂ ਸਾਈਡ ਸੇਮ ਪੀਸ ਆਊਗਾ ਜਿਹੜਾ, ਠੀਕ ਹੈ ਜੀ। ਤੇ ਤੁਸੀਂ ਇਹ ਵੈਸੇ ਤਾਂ ਅੱਜ ਕੱਲ੍ਹ ਟ੍ਰੈਂਡ ਦੇ ਹਿਸਾਬ ਜਿਵੇਂ ਖੁੱਲੀ ਸ਼ਰਟ ਦੇ ਨਾਲ ਪਾਕਿਸਤਾਨੀ ਸਲਵਾਰ ਚੱਲਦੀ ਹੈ, ਸੋ ਆਪਾਂ ਨੇ ਉਦਾਂ ਜਿਹੜਾ ਪੀਸ ਆ ਉਹ ਰੈਡੀ ਕਰਿਆ ਹੈਗਾ। ਤੇ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਪੀਸ ਨੂੰ ਜਿਹੜਾ ਰੈਡੀ ਕਰ ਸਕਦੇ ਹੋ। ਤੇ ਇਹ ਇਹਦੇ ਨਾਲ ਆਪਾਂ ਫੁੱਲ ਪਿਓਰ ਦਾ ਦੁਪੱਟਾ ਰੱਖਿਆ। ਦੁਪੱਟੇ ਸਿਰਫ ਬਿਲਕੁਲ ਲੈਸ ਦੀ ਲਗਾਈ ਆ। ਤੁਸੀਂ ਇਦਾਂ ਕੋਈ ਵੀ ਲੈਸ ਰਖਾ ਕੇ ਫਿਨਿਸ਼ਿੰਗ ਪੱਟੀ ਕਰਵਾ ਸਕਦੇ ਹੋ ਗਾਜਰੀ ਕਲਰ ਦੀ। ਸੋ ਆਪਾਂ ਨੇ ਜਿਹੜਾ ਪੀਸ ਆ ਉਹ ਇਦਾਂ ਰੈਡੀ ਕਰਿਆ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਵਿੱਚ ਪੀਸ ਆ ਜਿਹੜਾ ਰੈਡੀ ਕਰਵਾ ਸਕਦੇ ਹੋ ਜੀ।